ਸਾਡਾ ਮਸਲਾ ਇਦਾਂ ਜੀ, ਅਸੀਂ ਸਮੂਹ ਡਰਾਈਵਰ ਭਾਈਚਾਰਾ Nawanshahr ਸਾਰੇ ਅੱਜ ਇਕੱਠੇ ਹੋਏ ਆ ਜੀ, ਤੇ ਜਿੰਨੇ ਵੀ ਆ ਸਾਡੇ ਵੀਰ ਹੈ ਜ਼ਿਲ੍ਹੇ ਦੇ, ਸ਼ਹੀਦ ਭਗਤ ਸਿੰਘ ਨਗਰ ਦੇ ਜਿੰਨੇ ਵੀ 6 ਬਲਾਕਾਂ ਦੇ ਆਪਣੇ ਮੈਂਬਰ ਸਾਰੇ ਇਕੱਠੇ ਹੋਏ ਆ। ਸਾਡੇ ਮੇਨ ਪ੍ਰੋਬਲਮ ਹੈ ਜੀ, ਜਿਹੜੇ ਸੂਬਿਆਂ ਦੇ ਬਾਹਰੋਂ ਤੇ ਬਾਹਰੇ ਸ਼ਹਿਰਾਂ ਚੋਂ ਗੱਡੀਆਂ ਆਉਂਦੀਆਂ, ਇਹ ਪਿਕ ਡਰੋਪ ਦਾ ਕੰਮ ਕਰਦੀਆਂ, ਸਾਡੇ ਉਹ ਜਿਹੜੇ ਕੰਮ ਨੂੰ ਘੁਣ ਲਾ ਰਹੀਆਂ, ਕਿਉਂਕਿ ਅਸੀਂ ਸਾਰੇ ਸਵੈ ਰੁਜ਼ਗਾਰੀ ਬੰਦੇ ਆ ਜੀ। ਸਾਡੇ ਕੰਮ ਦੇ ਵਿੱਚ ਜਿਹੜੇ ਅਸੀਂ ਅੱਜ ਦਿੱਲੀ ਦਾ ਤਕਰੀਬਨ ਬੜੀ ਗੱਡੀ ਸਾਡੀ ਜਿਹੜੀ 12,000 ਲੈਂਦੀ ਆ, ਤੇ ਉਹ ਛੋਟੀ ਗੱਡੀ ਵਾਲੇ ਤੇ ਜਿਹੜੀ ਤਕਰੀਬਨ 4-5 ਹਜ਼ਾਰ ਨੂੰ ਇੱਥੋਂ ਸਵਾਰੀ ਲੈ ਜਾਂਦੇ ਆ ਜੀ, ਜੋ ਕਿ ਸਾਨੂੰ ਬਰਦਾਸ਼ਤ ਨਹੀਂ। ਅਸੀਂ ਸਾਰੇ ਪਰਮਿਟ ਵਾਲੀਆਂ ਗੱਡੀਆਂ ਵਾਲੇ ਵੀਰ ਆ ਸਾਰੇ, ਕਿਸੇ ਨੇ ਲੋਨ ਕਰਾਏ ਆ, ਕਿਸੇ ਨੇ ਕਿਸ਼ਤਾਂ ਦੇਣੀਆਂ ਤੇ ਅਸੀਂ ਕਿਸ਼ਤਾਂ ਨਹੀਂ ਦੇ ਰਹੇ, ਤੇ ਉਹ ਬੰਦੇ ਸਾਡਾ ਕੰਮ ਆ ਰਹੇ ਆ ਜੀ। ਅਸੀਂ ਉਹਦੇ ਵਿੱਚ ਪ੍ਰਸ਼ਾਸਨ ਦਾ ਸਹਿਯੋਗ ਚਾਹੁੰਦੇ ਆ। ਅਸੀਂ ਅੱਜ ਇੱਥੋਂ ਜਿੰਨੇ ਵੀ ਸਾਰੇ 6 ਬਲਾਕਾਂ ਦੇ 5-5 ਮੈਂਬਰ ਲੈ ਕੇ ਇੱਕ ਕਮੇਟੀ ਬਣਾਈ ਆ, ਤੇ ਉਹ ਕਮੇਟੀ ਪ੍ਰਸ਼ਾਸਨ ਨੂੰ ਨਾਲ ਲੈ ਕੇ ਜਿਹੜੀਆਂ ਗੱਡੀਆਂ ਬਾਹਰੋਂ ਆਊਗੀਆਂ ਉਹਨਾਂ ਨਾਲ ਖੜ੍ਹ ਕੇ ਚਲਾਨ ਕਟਾਵਾਂਗੇ, ਤੇ ਤੁਹਾਡੇ ਮਾਧਿਅਮ ਰਾਹੀਂ, PB32 ਮਾਧਿਅਮ ਰਾਹੀਂ ਅਸੀਂ ਉਹਨਾਂ ਨੂੰ ਦੱਸਣਾ ਵੀ ਚਾਹੁੰਦੇ ਹਾਂ, ਸੁਚੇਤ ਵੀ ਕਰਨਾ ਚਾਹੁੰਦੇ ਹਾਂ, ਜੋ ਬਾਹਰੋਂ ਗੱਡੀਆਂ ਆ ਕੇ ਸਾਡਾ ਪਿਕ ਡਰੋਪ ਦਾ ਕੰਮ ਕਰਦੀਆਂ, ਵੀ ਭਾਈ ਜਿੰਨਾ ਹੋਣਾ ਸੀ ਤੁਸੀਂ ਕਰ ਲਿਆ, ਅੱਜ ਤੋਂ ਲਾਸਟ ਦਿਨ ਹੈ ਤੁਹਾਡਾ, ਕੱਲ੍ਹ ਤੋਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਤੁਹਾਡੇ ਚਲਾਨ ਕਟਾਏ ਜਾਣਗੇ, ਜਿਹਦੇ ਵਿੱਚ ਸਾਰੇ ਡਰਾਈਵਰ ਸਾਡੇ ਨਾਲ ਹੈ। ਹਾਂਜੀ, ਕਿੱਦਾਂ ਮਨਜ਼ੂਰ ਹੈ ਸਾਰਿਆਂ ਨੂੰ ਜੀ?
ਡਰਾਈਵਰ ਏਕਤਾ ਮਹਿਕਮਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਡਰਾਈਵਰ ਭਾਈਚਾਰਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਈ ਸਾਹਿਬ, ਜਿਵੇਂ ਤੁਸੀਂ ਦੱਸਿਆ ਬਾਹਰੋਂ ਜਿਹੜੀਆਂ ਗੱਡੀਆਂ ਆਉਂਦੀਆਂ, ਬਾਹਰੋਂ ਕਿਹੜੀਆਂ ਗੱਡੀਆਂ ਆਉਂਦੀਆਂ, ਮਤਲਬ ਟੈਕਸੀ ਵਾਲੀਆਂ ਆਉਂਦੀਆਂ ਜਾਂ ਕਿਹੜੀਆਂ ਤੁਸੀਂ ਗੱਲਾਂ ਕਰਦੇ?
ਟੈਕਸੀ ਆਉਂਦੀ ਆ ਜੀ, ਟੈਕਸੀ ਗੱਡੀਆਂ ਆਉਂਦੀਆਂ, ਪ੍ਰਾਈਵੇਟ ਵੀ ਆਉਂਦੀਆਂ, ਟੈਕਸੀ ਗੱਡੀਆਂ ਵੀ ਆਉਂਦੀਆਂ, ਤੇ ਉਹ ਸਾਡੇ ਕੰਮ ਨੂੰ ਮਾਰ ਰਹੀਆਂ।
ਪ੍ਰਾਈਵੇਟ ਵੀ ਆਉਂਦੀ।
ਅਸੀਂ ਉਹਨਾਂ ਨੂੰ ਸਖਤ ਵਿਰੋਧ ਕਰਦੇ ਹਾਂ ਤੇ ਅਸੀਂ ਉਹਨਾਂ ਦਾ ਪੂਰਾ ਡਟ ਕੇ ਵਿਰੋਧ ਸਾਰੇ ਵੀਰ ਕਰਨਗੇ ਜੀ।
ਤੇ ਜਿਹੜੇ ਤੁਹਾਡੇ ਜਿਹੜੇ ਟੈਕਸੀ ਵਾਲੇ ਜਿਹੜੇ ਬੰਦੇ ਆ, ਉਹ ਤਾਂ ਨਹੀਂ ਬਾਹਰੋਂ ਜਿਵੇਂ ਯਾਨੀ ਕਿ ਹੋਰ ਕਿਸੇ ਸ਼ਹਿਰ ਤੋਂ ਯਾਨੀ ਕਿ ਦੋ ਸਵਾਰੀਆਂ ਚੱਕਦੇ?
ਦੇਖੋ ਜੀ, ਕਰਦੇ ਸੀ ਸਾਡੇ ਬੰਦੇ, ਅਸੀਂ ਇਸ ਗੱਲ 'ਚੋਂ ਲੁਕੋਵਾਂਗੇ ਨਹੀਂ, ਕਰਦੇ ਸੀ, ਪਰ ਅੱਜ ਸਾਰੇ ਸਾਡੇ ਨਾਲ ਖੜੇ ਆ।
ਤੁਸੀਂ ਸਿਰਫ ਲੋਕਲ ਸਵਾਰੀਆਂ ਚੱਕਦੇ ਸ਼ਹਿਰ ਦੀਆਂ?
ਸਾਰਿਆਂ ਨੇ ਇਸ ਗੱਲ ਦੀ ਅੱਜ ਕਸਮ ਖਾਧੀ ਆ ਵੀ ਅਸੀਂ ਅੱਜ ਤੋਂ ਬਾਅਦ ਜਿਹੜੇ ਵੀ ਆ ਕੋਈ ਵੀ ਕੰਮ ਨਹੀਂ ਕਰੋਗੇ ਤੇ ਨਾ ਹੀ ਕਿਸੇ ਨੂੰ ਕਰਨ ਦੇਵਾਂਗੇ, ਹਨਾ। ਜੋ ਅੱਧ ਰੇਟ ਤੇ ਕੰਮ ਕਰਦੇ ਉਸੇ ਨਹੀਂ ਕਰਦੇ, ਕਿਉਂਕਿ ਅਸੀਂ ਟੈਕਸ ਦਿੰਦੇ ਆ ਸਰਕਾਰਾਂ ਨੂੰ, ਤੇ ਸਾਡਾ ਸਰਕਾਰਾਂ ਦਾ ਵੀ ਇੱਕ ਫਰਜ਼ ਬਣਦਾ ਵੀ ਸਾਡਾ ਸਾਥ ਦੇਣ, ਹਨਾ। ਸੋ ਇਸ ਕਰਕੇ ਹੋਰ ਕੋਈ ਵੀ ਵੀਰ ਆਪਣੀ ਗੱਲ ਰੱਖਣਾ ਚਾਹੁੰਦਾ ਰੱਖੇ ਜੀ।
ਹਾਂਜੀ ਭਾਈ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਬਲਬੀਰ ਥਾਂਦੀ ਜੀ ਨੇ ਦੱਸਿਆ ਕਿ ਇਹ ਜਿਹੜਾ ਪਿਕ ਐਂਡ ਡਰੋਪ ਦਾ ਘੁਣ ਸਾਡੇ ਇਸ ਟੈਕਸੀ ਭਾਈਚਾਰੇ ਨੂੰ ਲੱਗ ਚੁੱਕਾ, ਪਰ ਮੈਂ ਇੱਥੇ ਇੱਕ ਨਿਵੇਕਲਾ ਸੁਨੇਹਾ ਦੇਣਾ ਚਾਹੁੰਦਾ ਕਿ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਜੇਕਰ ਇਹ ਵੀਡੀਓ ਕਿਤੇ ਇੰਟਰਨੈਸ਼ਨਲ ਲੈਵਲ ਤੇ ਜਾਂਦੀ ਆ, ਜਿਹੜੇ ਸਾਡੇ ਭੈਣ ਭਰਾ, ਮਾਤਾ ਪਿਤਾ ਵਿਦੇਸ਼ਾਂ 'ਚ ਬੈਠੇ ਆ, ਮੈਂ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ, ਕਿਉਂਕਿ ਇਹ ਘੁਣ ਉੱਥੇ ਵੀ ਲੱਗਿਆ ਹੋਇਆ, ਤੇ ਜੇਕਰ ਉਹਨਾਂ ਨੇ ਇਹ ਘੁਣ ਨੂੰ ਖਤਮ ਨਾ ਕੀਤਾ ਤਾਂ ਜਿੰਨੇ ਭਾਈਚਾਰੇ ਵਾਲੇ ਲੋਕ ਖੜੇ ਆ, ਇਹਨਾਂ ਦੇ ਚੁੱਲ੍ਹੇ ਠੰਡੇ ਹੋ ਜਾਣੇ ਆ। ਬਸ ਮੇਰੀ ਇਹੀ ਬੇਨਤੀ ਹੈ।
ਤੁਸੀਂ ਭਾਜੀ?
ਬਸ ਇਹੀ ਕਹਿਣਾ, ਇਹੀ ਗੱਲ ਕਹਿੰਦੇ।
ਫੜੋ ਜੀ।
ਹਾਂਜੀ ਭਾਜੀ, ਤੁਸੀਂ ਬੋਲੋ।
ਹਾਂਜੀ।
ਇੱਧਰ ਆ ਜਾਓ।
ਹਾਂਜੀ ਭਾਜੀ, ਅਸੀਂ ਸਾਰੇ ਡਰਾਈਵਰ ਵੀਰ ਇਕੱਠੇ ਹੋਏ ਆ Nawanshahr ਟੈਕਸੀ ਸਟੈਂਡ, Nawanshahr ਪੂਰੇ ਤੋਂ ਜ਼ਿਲ੍ਹੇ ਤੋਂ ਆ ਵੀਰੇ ਜੀ। ਅਸੀਂ ਸਾਰੇ ਜਿੱਦਾਂ ਭਾਜੀ ਨੇ ਕਿਹਾ, ਮੈਂ ਮੇਨ ਮੁੱਦਾ ਭਾਜੀ ਬਾਹਰ ਲਿਆਉਣ ਨੂੰ ਸੁਨੇਹਾ ਦੇਣਾ ਚਾਹੁੰਦਾ, ਜੋ ਸਾਡੇ ਭੈਣ ਭਰਾ ਵੀਰ ਮਾਤਾ ਸਾਰੇ ਬਾਹਰ ਬੈਠੇ ਆ, ਕਿਉਂਕਿ ਅਸੀਂ ਉਹਨਾਂ ਨੂੰ ਕਈ ਵਾਰ ਰਿਕੁਐਸਟਾਂ ਕੀਤੀਆਂ ਕਿ ਪਿਕ ਡਰੋਪ ਵਾਲੀਆਂ ਗੱਡੀਆਂ 'ਚ ਨਾ ਆਓ, ਨਾ ਜਾਓ, ਕਿਉਂਕਿ ਮੈਂ ਬਹੁਤ ਵਾਰ ਸੁਣਿਆ ਭਾਜੀ ਪਿਕ ਡਰੋਪ ਵਾਲੀ ਗੱਡੀ ਕੋਈ ਕਿਤੇ ਖਿਲਾ ਕੇ ਸਿੱਟ ਗਿਆ, ਕੋਈ ਕਿਤੇ ਖਿਲਾ ਕੇ ਸਿੱਟ ਗਿਆ, ਉਹਨਾਂ 'ਚ ਉਹਨਾਂ ਦਾ ਨੁਕਸਾਨ ਹੋ ਰਿਹਾ। ਸਾਨੂੰ ਦੁੱਖ ਵੀ ਲੱਗਦਾ ਕਿ ਆਪਣੇ ਭੈਣ ਭਰਾਵਾਂ ਦਾ ਨੁਕਸਾਨ ਹੁੰਦਾ। ਅਸੀਂ ਇਸ ਕਰਕੇ ਹੱਥ ਜੋੜ ਕੇ ਜ਼ਿਆਦਾ ਰਿਕੁਐਸਟ ਉਹਨਾਂ ਵੀਰਾਂ ਨੂੰ ਕਰਨਾ ਚਾਹੁੰਦਾ ਜਿਹੜੇ ਬਾਹਰ ਬੈਠੇ ਆ ਕਿ ਤੁਸੀਂ ਪਿਕ ਡਰੋਪ ਵਾਲੀਆਂ ਗੱਡੀਆਂ 'ਚ ਆਣਾ ਜਾਣਾ ਬੰਦ ਕਰੋ, ਕਿਉਂਕਿ ਜੇ ਤੁਸੀਂ ਆਪਣੇ ਕਿਸੇ ਵੀਰ ਨੂੰ ਲੈ ਕੇ ਜਾਂਦੇ ਆ ਜਾਂ ਤੁਸੀਂ ਇੰਡੋ ਕੈਨੇਡੀਅਨ ਵੀ ਜਾਂਦੇ ਆ, ਇੰਡੋ ਕੈਨੇਡੀਅਨ ਵਾਲੇ ਤਾਂ ਬਹੁਤ ਤਕੜੇ ਬੰਦੇ ਆ ਜੀ। ਜਿਹੜੇ ਵੀਰਾਂ ਨੇ ਤੁਹਾਡੇ ਕਰਕੇ ਗੱਡੀਆਂ ਲਈਆਂ ਸੀ, ਨਵੇਂ ਸ਼ਹਿਰ 'ਚ ਜੋ ਗੱਡੀਆਂ ਲੈ ਕੇ ਬੈਠੇ ਆ ਅਸੀਂ ਉਹਨਾਂ ਆਪਣੇ ਵੀਰਾਂ ਕਰਕੇ ਲੈ ਕੇ ਬੈਠੇ ਆ, ਉਹ ਤਾਂ ਤਕੜੇ ਤਕੜੇ ਬੰਦੇ, ਉਹਨਾਂ ਨੂੰ ਲਿਜਾਣ ਦਾ ਕੋਈ ਫਾਇਦਾ ਨਹੀਂ। ਜਿਹੜੇ ਤੁਹਾਡੇ ਕਰਕੇ ਵੀਰ ਤੁਹਾਡੇ ਨਾਲ ਖੜੇ ਆ, ਜਿਹੜੇ ਦੁੱਖ ਸੁੱਖ, ਜਦੋਂ ਤੁਹਾਨੂੰ ਪਤਾ ਹੋਣਾ ਪਹਿਲਾਂ ਜਦੋਂ ਜਾਣ ਲੱਗੇ ਸੀ, ਪਹਿਲਾਂ ਸਮੂਹਾਂ ਦੇ ਵਿੱਚ ਅਸੀਂ ਛੱਡ ਕੇ ਆਉਂਦੇ ਸੀ, ਇੱਕ ਬੰਦਾ ਬਾਹਰ ਜਾਂਦਾ ਸੀ, 10-10 ਬੰਦੇ ਨਾਲ ਜਾਂਦੇ ਸੀ। ਮੈਂ ਖੁਦ 10-10 ਬੰਦੇ ਛੱਡ ਕੇ ਆਇਆ। ਉਦੋਂ ਇੰਡੋ ਕੈਨੇਡੀਅਨ ਹੈ ਨਹੀਂ ਸੀ, ਉਦੋਂ ਇੰਡੋ ਕੈਨੇਡੀਅਨ ਵਾਲੇ ਲੈ ਕੇ ਨਹੀਂ ਜਾਂਦੇ ਸੀ। ਹੁਣ ਜੇ ਅੱਜ ਇੰਡੋ ਕੈਨੇਡੀਅਨ ਚੱਲ ਪਈ ਆ, ਤੁਸੀਂ ਇੰਡੋ ਕੈਨੇਡੀਅਨ ਜਾਣ ਲੱਗ ਪਏ ਆ ਜਾਂ ਆਪਣੇ ਕਿਸੇ ਪਿਕ ਡਰੋਪ ਵਾਲੇ ਨਾਲ ਜਾਣ ਲੱਗ ਪਏ ਆ। ਤੁਸੀਂ ਉਹ ਟਾਈਮ ਯਾਦ ਕਰੋ ਕਿ ਅਸੀਂ ਤੁਹਾਡੇ ਬੱਚਿਆਂ ਨੂੰ ਇਕੱਲੇ ਇਕੱਲੇ ਨੂੰ ਇੱਕ ਇੱਕ ਜਾਣੇ ਨੂੰ ਜਾਣਾ ਹੁੰਦਾ ਸੀ, 10-10 ਬੰਦੇ ਛੱਡ ਕੇ ਆਏ ਆ ਨਾਲ ਜਾ ਜਾ ਕੇ। ਅਸੀਂ ਤੁਹਾਡੇ ਕੋਲੋਂ ਇੱਕ ਬੰਦੇ ਦੇ ਹਿਸਾਬ ਨਾਲ ਪੈਸੇ ਨਹੀਂ ਲਏ, ਅਸੀਂ ਪੂਰੀ ਗੱਡੀ ਦੇ ਹਿਸਾਬ ਨਾਲ ਪੈਸੇ ਲਏ ਆ। ਤੁਸੀਂ ਉਹ ਦਿਨ ਯਾਦ ਕਰਕੇ ਉਹ ਦਿਨ ਭੁੱਲੋ ਨਾ ਤੇ ਆਪਣੇ ਵੀਰਾਂ ਨੂੰ ਸਾਰਿਆਂ ਨੂੰ, ਜਿਹੜੇ ਤੁਹਾਡੇ ਸਕੇ ਸੰਬੰਧੀ, ਅਸੀਂ ਨਹੀਂ ਕਹਿੰਦੇ ਸਾਨੂੰ ਲੈ ਕੇ ਜਾਓ, ਤੁਹਾਡੇ ਕੋਈ ਵੀ ਜਾਣ ਪਛਾਣ ਵਾਲੇ ਬੰਦੇ ਆ ਉਹਨਾਂ ਨੂੰ ਲੈ ਕੇ ਜਾਓ, ਤਾਂ ਕਿ ਉਹਨਾਂ ਦੇ ਘਰ ਦੇ ਚੁੱਲ੍ਹੇ ਬਲਣ ਤੇ ਉਹਨਾਂ ਦੇ ਬੱਚਿਆਂ ਦੀਆਂ ਫੀਸਾਂ ਉਤਰਨ, ਉਹਨਾਂ ਦੇ ਘਰ ਦੇ ਖਰਚੇ ਚੱਲਣ। ਧੰਨਵਾਦ ਜੀ।
ਜਿਵੇਂ ਤੁਸੀਂ ਸੇਫਟੀ ਦੀ ਗੱਲ ਕੀਤੀ, ਜਾਣ ਪਛਾਣ ਵਾਲੇ ਬੰਦੇ ਨਾਲ ਸੇਫਟੀ ਵੀ ਹੁੰਦੀ ਹੈ ਕਿ ਬੰਦਾ ਜ਼ਿੰਮੇਵਾਰੀ ਰੱਖਦਾ ਨਾਲ।
ਅਸੀਂ ਵੀਰੇ ਜੀ ਹੁਣ ਅਸੀਂ ਜਾਂਦੇ ਹਾਂ, ਮੰਨ ਲਓ ਮੈਂ ਹੁਣ ਰਾਤ ਨੂੰ ਜਾਣਾ ਹੈ ਜੀ, ਮੈਂ ਰਾਤ ਨੂੰ ਜਾਣਾ, ਮੈਨੂੰ ਪਤਾ ਹੈ ਦੋ ਕੁੜੀਆਂ ਆ ਜੀ, ਉਹਨਾਂ ਨੇ ਆਉਣਾ ਜੀ, ਮੈਨੂੰ ਪਤਾ ਹੈ ਉਹ ਮੇਰੀਆਂ ਭੈਣਾਂ, ਮੇਰੀਆਂ ਮਾਤ ਭਾਬੀਆਂ ਜਾਂ ਮੇਰੇ ਕੁਛ ਰਿਸ਼ਤੇਦਾਰ ਆ, ਮੈਂ ਉਹਨਾਂ ਨੂੰ ਪੂਰੀ ਸੇਫਟੀ ਨਾਲ ਲੈ ਕੇ ਆਉਂਗਾ ਤੇ ਮੈਂ ਚਾਹੂੰਗਾ ਕਿ ਕੋਈ ਨਸ਼ਾ ਪੱਤਾ ਕਰਨ ਵਾਲਾ ਵੀਰ ਉਹਨਾਂ ਦੇ ਨਾਲ ਨਾ ਜਾਵੇ। ਤੇ ਇਸ ਕਰਕੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਕਿ ਨਸ਼ਾ ਪੱਤਾ ਕਰਨ ਵਾਲੇ ਵੀਰ, ਟੈਕਸੀ ਡਰਾਈਵਰ ਜਿਹੜੇ ਪਿਕ ਡਰੋਪ ਦਾ ਕੰਮ ਕਰਦੇ ਭਾਜੀ, ਉਹ ਨਾ ਸੌਂਦੇ ਆ ਨਾ ਉੱਥੇ ਪਾਰਕਿੰਗਾਂ ਦੇ ਵਿੱਚ ਦੋ ਦੋ ਦਿਨ ਖੜ੍ਹਦੇ ਆ, ਮੱਛਰਾਂ ਨਾਲ ਬੁਰਾ ਹਾਲ ਹੋ ਜਾਂਦਾ, ਉਹਨਾਂ ਨੇ ਕੋਈ ਪੂਰੀ ਨੀਂਦ ਨਹੀਂ ਕੀਤੀ ਹੁੰਦੀ, ਉਹਨਾਂ ਦੇ ਐਕਸੀਡੈਂਟ ਵੱਧ ਤੋਂ ਵੱਧ ਹੁੰਦੇ ਆ। ਤੁਸੀਂ ਪਿਕ ਡਰੋਪ ਵਾਲੀ ਕੋਈ ਵੀ ਗੱਡੀ ਚੈੱਕ ਕਰ ਲਓ, ਕਿਸੇ ਦਾ ਕੋਈ ਖੂੰਜਾ ਸਾਫ਼ ਤਾਂ ਨਹੀਂ ਹੁੰਦਾ, ਉਹਨਾਂ ਨੇ ਮਾਰ ਮਾਰ ਗੱਡੀਆਂ, ਕਿਉਂਕਿ ਨੀਂਦ ਦੇ ਵਿੱਚ ਚੱਲਦੇ ਆ। ਇਸ ਕਰਕੇ ਮੈਂ ਰਿਕੁਐਸਟ ਕਰਦਾ ਕਿ ਸਾਡੀਆਂ ਗੱਡੀਆਂ ਨੂੰ ਪਹਿਲ ਦਿੱਤੀ ਜਾਵੇ, ਜਿਹੜੇ ਤੁਹਾਡੇ ਸਕੇ ਸੰਬੰਧੀ ਆ, ਕੋਈ ਜਾਣ ਪਛਾਣ ਵਾਲੇ ਤੁਹਾਡੇ ਮੁਹੱਲੇ ਦੇ ਵਿੱਚ ਆ, ਉਹਨਾਂ ਨੂੰ ਨਾਲ ਲੈ ਕੇ ਜਾਇਆ ਜਾਵੇ।
ਹਾਂਜੀ, ਪਹਿਲਾਂ ਤਾਂ ਤਹਿ ਦਿਲੋਂ ਧੰਨਵਾਦ PB 32 ਵਾਲਿਆਂ ਦਾ ਜਿਹੜੇ ਅੱਜ ਸਾਡੇ ਇੱਥੇ ਵਿਚਾਰ ਲੈਣ ਆਏ ਆ, ਤੇ ਬਾਕੀ ਸਾਰੇ ਵੀਰਾਂ ਨੇ ਆਪਣੇ ਆਪਣੇ ਵਿਚਾਰ ਦੱਸਤੇ ਆ। ਬਾਕੀ ਮੈਂ ਇਹੀ ਪੂਰੇ 23 ਜ਼ਿਲ੍ਹਿਆਂ 'ਚ ਇਹੀ ਗੱਲ ਦੱਸਣਾ ਚਾਹੁੰਦਾ ਵੀ ਜਿਹੜੀ ਪਿਕ ਡਰੋਪ ਆ ਉਹ ਸਾਡੇ ਨਵੇਂ ਸ਼ਹਿਰ 'ਚ ਬਿਲਕੁਲ ਬੰਦ ਆ, ਤੇ ਨਾ ਕੋਈ ਇੱਥੋਂ ਪਿਕ ਲੈਣ ਆਵੇ ਨਾ ਪਿਕ ਦੇਵੇ। ਇਸ ਕਰਕੇ ਬੇਨਤੀ ਆ, ਪੂਰੀ ਸਖਤੀ ਦੇ ਨਾਲ 15 ਦਿਨ ਤੋਂ ਇਹ ਮੁਹਿੰਮ ਚੱਲ ਰਹੀ ਆ ਤੇ ਕਈ ਵੀਰ ਫੜੇ ਵੀ ਆ, ਉਹਨਾਂ ਦੀਆਂ ਵੀਡੀਓ ਵੀ ਪਾਈਆਂ ਗਈਆਂ, ਤੇ ਹੁਣ ਇਸ ਤੋਂ ਬਾਅਦ ਅੱਜ ਤੋਂ ਬਾਅਦ ਇਹ ਸਾਰੇ ਵੀਰ ਪ੍ਰਣ ਕਰਕੇ ਚੱਲੇ ਆ ਵੀ ਅੱਜ ਤੋਂ ਬਾਅਦ ਨਾ ਪਿਕ ਡਰੋਪ ਕਰਾਂਗੇ ਤੇ ਨਾ ਕਰਨ ਦੇਵਾਂਗੇ। ਇਸ ਕਰਕੇ ਬੇਨਤੀ ਆ ਕੋਈ ਵੀ ਵੀਰ ਸਾਡੇ ਜ਼ਿਲ੍ਹੇ 'ਚ ਪਿਕ ਡਰੋਪ ਕਰਨ ਨਾ ਆਵੇ। Thank you, ਧੰਨਵਾਦ।
ਜਿਹੜੇ ਨਹੀਂ ਵੀ ਆਏ ਸਾਡੇ ਜ਼ਿਲ੍ਹੇ ਦੇ।
ਬਾਕੀ ਜਿਹੜੇ ਸਾਡੇ ਵੀਰ ਕਈ ਜ਼ਿਲ੍ਹੇ ਦੇ ਨਹੀਂ ਵੀ ਇੱਥੇ ਪਹੁੰਚ ਸਕੇ ਤੇ ਉਹਨਾਂ ਨੂੰ ਵੀ ਬੇਨਤੀ ਆ, ਜਿਹੜੇ ਪਿਕ ਡ੍ਰੌਪ ਖਾਸ ਕਰਕੇ ਕਰਦੇ ਆ ਉਹਨਾਂ ਨੂੰ ਵੀ ਬੇਨਤੀ ਆ ਵੀ ਨਵਾਂਸ਼ਹਿਰ ਜ਼ਿਲ੍ਹੇ 'ਚੋਂ ਪਿਕ ਡ੍ਰੌਪ ਬਿਲਕੁਲ ਨਾ ਕਰਨ। ਜੇ ਕਰੂੰਗੇ, ਜਿੱਥੇ ਕੋਈ ਫੜਿਆ ਗਿਆ ਉੱਥੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਗੱਡੀਆਂ ਵੀ ਬੌਂਡ ਕਰਾਵਾਂਗੇ ਤੇ ਇਹਦੇ ਵਿੱਚ ਆਪਣੀ ਯੂਨੀਅਨ 'ਚ ਰੱਖਿਆ ਗਿਆ ਵੀ 5000 ਰੁਪਈਆ ਜੁਰਮਾਨਾ ਵੀ ਲਾਵਾਂਗੇ ਜੇ ਆਪਣੇ ਸ਼ਹਿਰ ਦੀ ਗੱਡੀ ਫੜੀ ਹੈ।
ਪ੍ਰਸ਼ਾਸਨ ਨਾਲ ਲੈ ਕੇ।
ਜੇ ਕੋਈ ਬਾਹਰਲੀ ਗੱਡੀ ਫੜੀ ਜਾਂਦੀ ਹੈ ਉਹਨੂੰ ਬੌਂਡ ਕਰਾਵਾਂਗੇ ਤੇ ਜਾਂ ਉਹਦਾ ਚਲਾਨ ਕਰਾਵਾਂਗੇ ਜੀ।
ਅੱਜ ਤੁਹਾਡੀ ਪ੍ਰਸ਼ਾਸਨ ਨਾਲ ਹੁਣ ਕੀ ਤੁਹਾਡੀ ਗੱਲਬਾਤ ਹੋਣੀ ਹੈ ਜਾਂ ਮੰਨ ਲਓ ਕਿੱਥੇ ਤੁਸੀਂ ਜਾਣਾ?
ਪ੍ਰਸ਼ਾਸਨ ਨੂੰ ਅਸੀਂ ਹੁਣ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ। ਸਾਰੇ ਵੀਰ ਇੱਥੋਂ ਪੈਦਲ ਮਾਰਚ ਕਰਨਗੇ ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਪੂਰੇ ਦੁਨੀਆ 'ਚ ਇਹ ਚੀਜ਼ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਸਾਡੇ ਪਿਕ ਡ੍ਰੌਪ ਆ ਇਹ ਬਿਲਕੁਲ ਬੰਦ ਹੋਵੇ ਤੇ ਅਸੀਂ ਪੂਰੇ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਦਾ ਵੀ ਸਹਿਯੋਗ ਚਾਹੁੰਦੇ ਹਾਂ ਵੀ ਸਾਡੇ ਨਾਲ ਉਹ ਸਹਿਯੋਗ ਕਰਨ, ਉਹੀ ਇਹਨਾਂ ਤੋਂ ਮੰਗ ਕਰਦੇ ਹਾਂ ਜੀ।
ਤੋਂ ਪਹਿਲਾਂ PB32 channel ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਮੈਂਬਰ ਇੱਥੇ ਇਕੱਠੇ ਆਏ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡਾ ਜਿਹੜਾ ਟੈਕਸੀ ਦਾ ਧੰਦਾ ਸੀ, ਅਸੀਂ ਸਾਰੇ 20-20 25-25 ਸਾਲ ਤੋਂ ਕੰਮ ਕਰ ਰਹੇ ਹਾਂ, ਉਹ ਇਸ ਵੇਲੇ ਬਹੁਤ ਡਾਊਨ ਚੱਲ ਰਿਹਾ ਹੈ। ਉਹਦਾ ਕਾਰਨ ਦੋ ਤਿੰਨ ਗੱਲਾਂ ਹਨ ਜੀ। ਇੱਕ ਤਾਂ ਜੋ ਪਿਕ ਡਰੋਪ ਦਾ ਕੰਮ ਚੱਲ ਰਿਹਾ ਹੈ, ਅੱਧੇ ਰੇਟ ਤੇ ਇੱਧਰੋਂ ਜਾਣਾ, ਅੱਧੇ ਉੱਧਰੋਂ ਜਾਣਾ, ਉਹ ਵੀ ਸਾਨੂੰ ਨੁਕਸਾਨ ਕਰ ਰਿਹਾ ਹੈ। ਅਸੀਂ ਕਿਰਪਾ ਕਰਕੇ ਉਹਨਾਂ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਪਿਕ ਡਰੋਪ ਕਰਦੇ ਆ ਉਹ ਨਾ ਕਰਨ, ਉਹਦੇ ਲਈ ਅਸੀਂ ਜੁਰਮਾਨਾ ਰੱਖਿਆ ਹੋਇਆ। ਦੂਸਰੀ ਬੇਨਤੀ ਇਹ ਆ, ਜਿਹੜੇ ਸਾਡੇ NRI ਭਰਾ ਬਾਹਰ ਬੈਠੇ ਆ, 10-10 ਸਾਲ ਤੋਂ ਰਹਿ ਰਹੇ, 20-20 ਸਾਲ ਤੋਂ ਰਹਿ ਰਹੇ, ਉਹ ਪਲੀਜ਼ ਕਿਰਪਾ ਕਰਕੇ ਇਹ ਨਾ ਉੱਥੋਂ ਸਾਨੂੰ ਫੋਨ ਕਰਨ ਵੀ ਕੋਈ ਗੱਡੀ ਜਿਹੜੀ ਦਿੱਲੀ ਆਉਂਦੀ ਆ ਉਹ ਸਾਨੂੰ ਲੈ ਜਾਵੇ, 2000 ਤੇ ਲੈ ਜਾਵੇ, 2500 ਤੇ ਲੈ ਜਾਵੇ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਜਿਹੜਾ ਜਿਸ ਤਰ੍ਹਾਂ ਦੱਸਿਆ ਕਿ ਵੀ ਜਿਹੜੇ ਇੰਡੋ ਕੈਨੇਡੀਅਨ ਆ ਉਹ ਅਮੀਰ ਲੋਕ ਆ, ਅਸੀਂ ਸਾਰੇ ਇੱਕ ਇੱਕ ਦੋ ਦੋ ਗੱਡੀਆਂ ਵਾਲੇ ਪਿੰਡਾਂ ਦੇ ਬੰਦੇ ਆ। ਤੁਸੀਂ ਆਪਣੇ ਪਿੰਡ ਦੇ ਬੰਦੇ ਨੂੰ ਲੈ ਕੇ ਜਾਓ, ਆਪਣੇ ਰਿਸ਼ਤੇਦਾਰ ਨੂੰ ਲੈ ਕੇ ਜਾਓ, ਉਹਦੇ ਪੈਸੇ ਬਟਾਓ। ਨਹੀਂ ਤਾਂ ਜੋ ਇਸ ਵੇਲੇ ਜੋ ਟੈਕਸੀ ਦਾ ਕੰਮ ਹੈ, ਕੋਈ 5-5 7-7 ਦਿਨਾਂ ਦੇ ਉੱਤੋਂ ਗੇੜਾ ਨਹੀਂ ਲੱਗਿਆ ਹੈਗਾ, ਬਹੁਤ ਬੁਰਾ ਹਾਲ ਹੈ। ਅਸੀਂ ਜਿਸ ਤਰ੍ਹਾਂ ਆਪਣੇ ਇੱਥੇ ਭਰਾਵਾਂ ਨੂੰ ਕਹਿੰਦੇ, ਇਸ ਤਰ੍ਹਾਂ ਅਸੀਂ ਬਾਹਰ ਬੈਠੇ ਵਿਦੇਸ਼ 'ਚ ਬੈਠੇ ਜਿੰਨੇ ਸਾਡੇ ਭਾਈਚਾਰੇ ਦੇ ਲੋਕ ਆ, ਉਹਨਾਂ ਨੂੰ ਬੇਨਤੀ ਕਰਦੇ ਹਾਂ, ਪਲੀਜ਼ ਕਿਰਪਾ ਕਰਕੇ ਉਹ ਅੱਧ ਰੇਟ ਤੇ ਗੱਡੀ ਨਾ ਲੱਭਣ, ਆਪਣੇ ਪਿੰਡ ਦੇ, ਆਪਣੇ ਕਿਸੇ ਮਾਮੇ ਦੇ ਮੁੰਡੇ, ਭੂਆ ਦੇ ਮੁੰਡੇ ਨੂੰ, ਭੈਣ ਭਰਾ ਨੂੰ ਹੀ ਗੱਡੀ ਲਿਜਾਣ, ਤਾਂ ਕਿ ਉਹਦੇ ਵਿੱਚ ਉਹਦੀ ਸੇਫਟੀ ਵੀ ਹੈ। ਜੇ ਕੱਲ੍ਹ ਨੂੰ ਉਹਨੂੰ ਕੋਈ ਪ੍ਰੋਬਲਮ ਹੁੰਦੀ ਹੈ, ਅਸੀਂ ਕਈ ਵਾਰੀ ਸੁਣਿਆ ਹੈ ਵੀ ਰਸਤੇ ਵਿੱਚ ਗੱਡੀ ਆਉਂਦੀ ਆ, ਉੱਥੇ ਪਤਾ ਨਹੀਂ ਲੱਗਿਆ ਵੀ ਡਰਾਈਵਰ ਕਿੱਥੇ ਚਲਾ ਗਿਆ, ਸਾਡਾ ਸਮਾਨ ਕਿੱਥੇ ਚਲਾ ਗਿਆ। ਸਾਡੀ ਗੱਡੀ ਜਦੋਂ ਬੰਦਾ ਬੈਠਦਾ ਉਹ ਸਾਨੂੰ ਜਾਣਦਾ ਹੁੰਦਾ ਆ, ਸਾਡੀ ਜ਼ਿੰਮੇਵਾਰੀ ਹੁੰਦੀ ਆ। ਕਈ ਵਾਰੀ ਅਸੀਂ ਜਦੋਂ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਆ, ਜਦੋਂ ਸਵਾਰੀ ਨੂੰ ਛੱਡਣਾ ਹੁੰਦਾ ਏਅਰਪੋਰਟ ਤੇ, ਮੈਂ ਖੁਦ ਗੱਡੀ ਦੇ ਵਿੱਚ ਉਤਰਦਾ ਨਹੀਂ, ਤਾਂ ਕਿ ਉਹਦੇ ਵਿੱਚ ਗੱਡੀ ਦੇ ਟੈਚੀ ਪਏ ਆ। ਜੇ ਮੈਂ ਮੱਥਾ ਟੇਕਣ ਜਾਊਂਗਾ ਉਹਨਾਂ ਦਾ ਕੋਈ ਨੁਕਸਾਨ ਹੋ ਸਕਦਾ। ਜਦੋਂ ਮੇਰੀ ਗੱਡੀ ਵਿੱਚ ਟੈਚੀ ਪਏ ਹੁੰਦੇ ਜਾਂ ਅੰਦਰ ਪਏ ਹੁੰਦੇ ਜਾਂ ਉੱਪਰ ਟੰਗੇ ਹੁੰਦੇ ਆ, ਅਸੀਂ ਖੁਦ ਦਰਬਾਰ ਸਾਹਿਬ ਮੱਥਾ ਨਹੀਂ ਟੇਕਦੇ, ਅਸੀਂ ਉਹਨਾਂ ਦੀ ਰਾਖੀ ਕਰਦੇ ਹਾਂ, ਉਹਨਾਂ ਨੂੰ ਮੱਥਾ ਟੇਕ ਕੇ ਸਵਾਰੀ ਆਉਂਦੀ ਹੈ, ਫਿਰ ਅਸੀਂ ਉਹਨੂੰ ਅੰਮ੍ਰਿਤਸਰ ਏਅਰਪੋਰਟ 'ਤੇ ਛੱਡ ਕੇ ਆਉਂਦੇ, ਸਾਡੀ ਰਿਸਪੌਂਸੀਬਿਲਟੀ ਹੋ ਜਾਂਦੀ ਹੈ। ਅਸੀਂ ਇਸ ਤਰ੍ਹਾਂ ਕੰਮ ਕਰਦੇ। ਜਿਹੜਾ ਕੋਈ ਬਾਹਰਲਾ ਬੰਦਾ ਹੁੰਦਾ ਹੈ, ਥੋੜ੍ਹੇ ਪੈਸਿਆਂ 'ਤੇ ਜਾਂਦਾ, ਉਹਨੂੰ ਕੋਈ ਫਿਕਰ ਨਹੀਂ, ਉਹ ਤੁਹਾਡਾ ਨੁਕਸਾਨ ਵੀ ਕਰਦਾ। ਅਸੀਂ ਬਾਹਰ ਜਿੰਨੇ ਬੈਠੇ ਆ ਉਹਨਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਤਾਂ ਕਿ ਆਪਣੇ ਵੀਰਾਂ ਭੈਣਾਂ ਦੀਆਂ ਪਿੰਡ ਦੀਆਂ ਗੱਡੀਆਂ ਲਿਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ PB32 channel ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਇੱਕ ਮਿੰਟ, ਜਿਹੜੇ ਕਿ ਜਿਹੜੀ ਸਾਡੀ ਆਵਾਜ਼ ਹੈਗੀ ਆ, ਚਾਹੇ ਉਹ ਟਰੱਕ ਯੂਨੀਅਨ ਹੋਈ, ਚਾਹੇ taxi unian ਹੋਈ, ਜਿਹੜੀ ਆਵਾਜ਼ ਸਾਡੀ ਪ੍ਰਸ਼ਾਸਨ ਤੱਕ ਪਹੁੰਚਾਉਂਦੀ ਹੈ, ਤੁਹਾਡਾ ਬਹੁਤ ਧੰਨਵਾਦ ਇੱਥੇ ਆਉਣ ਤੇ। ਔਰ ਜਿਵੇਂ ਅਜੇ ਵੀਰ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ NRI ਭਾਈਆਂ ਨੂੰ, ਵੀਰਾਂ ਨੂੰ ਜਿਹੜੇ ਬਾਹਰੋਂ ਆਉਂਦੇ ਆ, ਕਿਉਂਕਿ ਉਹਨਾਂ ਦੀ ਵਜ੍ਹਾ ਦੇ ਨਾਲ ਹੀ ਅਸੀਂ ਇਹ ਗੱਡੀਆਂ ਪਾਈਆਂ ਹੋਈਆਂ, ਕਿਉਂਕਿ ਉਹਨਾਂ ਦਾ ਆਉਣਾ ਜਾਣਾ ਪੰਜਾਬ ਦੇ ਵਿੱਚ ਲੱਗਿਆ ਰਹਿੰਦਾ। ਔਰ ਦੇਖੋ, ਅਸੀਂ ਤਾਂ ਇਹ ਵੀ ਗੱਲ ਕਹਿੰਦੇ ਹਾਂ ਵੀ ਜੇ ਸਾਡੇ ਕੋਲ ਸਟੈਂਡ ਤੇ ਬੰਦਾ ਆਉਂਦਾ ਵੀ ਹੈ, ਕਿਉਂਕਿ ਪਿਕ ਡਰੋਪ ਦਾ ਬਹੁਤ ਜ਼ਿਆਦਾ ਗੰਦ ਪੈ ਚੁੱਕਿਆ ਸਾਰੇ ਪਾਸੇ ਹੀ। ਕਈ ਵਾਰ ਸਾਡੇ ਸਟੈਂਡ ਤੇ ਸਵਾਰੀ ਆਉਂਦੀ ਆ ਵੀ ਸਾਨੂੰ ਕੋਈ 92 ਜੇ ਗੱਡੀ ਹੈਗੀ ਤਾਂ ਦੇ ਦਿਓ। ਅਸੀਂ ਫਿਰ ਵੀ ਉਹਨਾਂ ਨੂੰ ਇਹੀ ਗੱਲ ਕਹੀ ਦੀ ਕਿ ਭਾਈ ਨਹੀਂ, ਤੁਸੀਂ ਅਪ ਡਾਊਨ ਦਾ ਰੇਟ ਕਰੋ ਸਾਡੇ ਨਾਲ, ਕਿਉਂਕਿ ਪੂਰੀ ਜ਼ਿੰਮੇਵਾਰੀ ਦੇ ਨਾਲ ਤੁਹਾਡੇ ਘਰ ਦੇ ਵੀ ਨਾਲ ਸਾਡੇ ਜਾਂਦੇ ਆ। ਚਾਹੇ ਇੱਕ ਜਾਣੇ ਨੇ ਜਾਣਾ, ਹੁਣ 7 ਸੀਟਰ ਦੀ ਜੇ ਗੱਲ ਕਰੀਏ, ਇੱਕ ਨੇ ਜੇ ਬਾਹਰ ਜਾਣਾ ਤਾਂ 5 ਸਵਾਰੀਆਂ ਉਹਨੂੰ ਚੜ੍ਹਾਉਣ ਜਾ ਸਕਦੀਆਂ ਨਾਲ, ਕਿਉਂਕਿ ਅਸੀਂ ਪੂਰੀ ਬਾਈ ਇੱਜ਼ਤ ਉਹਨਾਂ ਨੂੰ ਲੈ ਕੇ ਜਾਣਾ, ਉਹਨਾਂ ਨੂੰ ਨਾਲ ਹੀ ਘਰੇ ਲਿਆ ਕੇ ਛੱਡਣਾ। ਔਰ ਸਾਡੀ ਇਹੀ ਬੇਨਤੀ ਆ ਪ੍ਰਸ਼ਾਸਨ ਦੇ ਅੱਗੇ ਕਿ ਇਹਨੂੰ ਵੱਧ ਤੋਂ ਵੱਧ ਨੱਥ ਪਾਈ ਜਾਵੇ। ਔਰ ਜਿਹੜੀਆਂ ਭਾਰ ਢੋਂਦੀਆਂ ਗੱਡੀਆਂ, ਜਿਹੜੀਆਂ ਸਕੂਲ ਬੱਸਾਂ ਐਤਵਾਰ ਨੂੰ ਇੱਧਰ ਉੱਧਰ ਸਵਾਰੀਆਂ ਲੈ ਕੇ ਜਾਂਦੀਆਂ, ਇਹ ਵੀ ਬੰਦ ਕਰ ਦਿਓ। ਇਹ ਬਹੁਤ ਮਾੜੀ ਗੱਲ ਆ, ਕਿਉਂਕਿ ਟੈਕਸੀਆਂ ਪਰਮਿਟ ਵਾਲੀਆਂ ਜਿਹੜੀਆਂ ਹੈਗੀਆਂ, ਇਹ ਉਹਨਾਂ ਦਾ ਕੰਮ ਆ ਔਰ ਉਹਨਾਂ ਨੂੰ ਦਿੱਤਾ ਜਾਵੇ। ਧੰਨਵਾਦ ਜੀ।